ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਤਿੰਨ ਚਾਰ ਟਰੈਕਟਰਾਂ ਦੇ ਚੱਕਰਾਂ ਬਾਰੇ। ਇਹ ਜਿਹੜੇ ਆਪਾਂ ਟਰੈਕਟਰਾਂ ਦੀ ਗੱਲ ਕਰਾਂਗੇ, ਇਹ ਬਰੋਬਰ ਦਾ ਗੇਅਰ ਤੇ KS reaper ਦੀ ਨੇ ਬਾਈ। ਇਹ ਨਹੀਂ ਹੈਗਾ ਕਿ ਉਹ ਹੁਣ ਦੂਸਰੀਆਂ ਮਸ਼ੀਨਾਂ ਦੇ ਜਿਵੇਂ ਜਗਜੀਤ ਵਗੈਰਾ ਦੇ, ਉਹਨਾਂ ਦੇ ਸਵਾ ਦਾ ਗੇਅਰ ਆਉਂਦਾ ਹਨਾ। ਇਹ ਆਪਾਂ KS ਦੀ ਗੱਲ ਕਰਾਂਗੇ, ਬਰੋਬਰ ਦੇ ਗੇਅਰ ਦੀ। ਪਹਿਲਾਂ ਆਪਾਂ ਗੱਲ ਕਰਾਂਗੇ ਮਹਿੰਦਰਾ 585। ਜਿਹੜਾ ਮਹਿੰਦਰਾ 585 ਆਉਂਦਾ, ਇਹਦੇ 540 ਚੱਕਰ ਹੁੰਦੇ ਆ, 540 ਚੱਕਰ ਹੁੰਦੇ ਆ ਇਹਦੇ, ਤੇ ਇਹ 1800 ਰੇਸ ਤੇ ਚੱਲੂਗਾ ਬਾਈ। 16:9 ਦੀ ਪੁਲੀ ਦੇ ਬਰਾਬਰ ਦਾ ਗੇਅਰ, 82 ਨੰਬਰ ਬੈਲਟ। ਜਿਹੜੀ ਫਰੰਟ ਪੁਲੀ ਆ 16 ਦੀ, ਬੈਕ ਪੁਲੀ 9 ਦੀ। 16:9 ਤੇ ਚੱਲੂ, ਬਰਾਬਰ ਗੇਅਰ, 82 ਨੰਬਰ ਬੈਲਟਾਂ ਤੇ ਚੱਲੂਗਾ, 540 ਚੱਕਰ ਹੁੰਦੇ ਆ ਇਹਦੇ। ਤੇ ਮਹਿੰਦਰਾ 475, ਉਹਦੇ ਹੁੰਦੇ ਆ 480 ਚੱਕਰ, ਉਹ 1800 ਇੰਜਣ ਦੀ ਰੇਸ ਰੱਖਣੀ ਪਊ ਆਪਾਂ ਨੂੰ। 16:9 ਤੇ ਚੱਲੂ, ਬਰਾਬਰ ਦੇ ਗੇਅਰ ਤੇ ਚੱਲੂ, 82 ਨੰਬਰ ਬੈਲਟਾਂ ਚੱਲਣਗੀਆਂ ਉਹ 'ਤੇ ਵੀ। ਉਹ ਵੀ ਓਕੇ ਰਿਪੋਰਟ ਆ ਕੰਮ। 475 ਦਾ ਵੀ ਹੋ ਗਿਆ ਕੰਮ, 475 16:9 ਤੇ ਚੱਲੂਗਾ। ਤੇ ਫਿਰ ਆ ਗਿਆ ਮੈਸੀ 245। ਮੈਸੀ 245 ਦੇ ਚੱਕਰ ਨੇ 600 ਚੱਕਰ ਕੱਢਦਾ ਇਹ PTO ਦੇ, ਤੇ 2000 ਜਿਹੜੀ ਇਹਦੀ ਇੰਜਣ ਦੀ ਰੇਸ ਰੱਖਣੀ ਪਊਗੀ ਆਪਾਂ ਨੂੰ। ਤੇ 15:9 ਦੀ ਪੁਲੀ ਤੇ ਚੱਲੂਗਾ ਇਹ, ਬਰਾਬਰ ਦਾ ਗੇਅਰ ਤੇ 80 ਨੰਬਰ ਬੈਲਟ। ਜਿਹੜਾ ਮੈਸੀ ਆਉਂਦਾ 245, 600 ਚੱਕਰ ਕੱਢਦਾ PTO ਦੇ ਇਹ, 2000 ਰੇਸ ਰੱਖਣੀ ਪਊ ਆਪਾਂ ਨੂੰ ਇਹਦੀ। 15:9 ਦੀ ਪੁਲੀ ਤੇ ਚੱਲੂਗਾ, ਬਰਾਬਰ ਦਾ ਗੇਅਰ ਚੱਲੂਗਾ ਤੇ 80 ਨੰਬਰ ਚੱਲੂਗੀ ਇਹਦੇ ਬੈਲਟ, ਮੈਸੀ 241 ਦੇ। ਇਹ ਜਿਹੜੀ ਆਪਾਂ ਗੱਲ ਕਰਦੇ ਵੀ ਬਰੋਬਰ ਦੇ ਗੇਅਰ ਵਾਲੇ, ਜਿਹੜੇ ਮਸ਼ੀਨਾਂ ਨੇ ਬਰੋਬਰ ਦੇ ਗੇਅਰ ਵਾਲੀਆਂ ਕੋਈ ਵੀ ਆ ਹਨਾ, ਉਹਨਾਂ ਉਹਨਾਂ ਤੇ ਚੱਲੂਗਾ। ਜਿਹੜੀ ਸਵਾ ਡੇਢ ਦੇ ਗੇਅਰ ਵਾਲੇ, ਉਹਨਾਂ ਤੇ ਨਹੀਂ ਚੱਲਦਾ ਇਹ, ਠੀਕ ਹੈ। ਤੇ ਅੱਗੇ ਆ ਗਿਆ ਫਾਰਮ 60 DX, ਜਿਹੜਾ DX model ਆਉਂਦਾ ਫਾਰਮ 60 ਦਾ, ਉਹਦੇ 560 ਚੱਕਰ ਹੁੰਦੇ ਨੇ। 560 ਚੱਕਰ ਕੱਢੂਗਾ ਇਹ, 1800 ਇੰਜਣ ਦੀ ਰੇਸ ਰੱਖਣੀ ਪਊਗੀ ਤੇ 15:9 ਦੀ ਪੁਲੀ ਚੱਲੂਗੀ, ਬਰਾਬਰ ਦਾ ਗੇਅਰ, 80 ਨੰਬਰ ਬੈਲਟ ਚੱਲੂ। ਫਾਰਮ 60 DX model ਆਉਂਦਾ ਜਿਹੜਾ, ਉਹਦੇ 15:9 ਦੀ ਪੁਲੀ, ਬਰਾਬਰ ਦਾ ਗੇਅਰ, 80 ਨੰਬਰ ਬੈਲਟ। ਤੇ ਬਾਈ ਇਹ ਜਿਹੜੇ ਆਪਾਂ ਚਾਰ ਟਰੈਕਟਰਾਂ ਦੇ ਚੱਕਰਾਂ ਬਾਰੇ ਦੱਸਿਆ ਨਾ, ਇਹ KS ਦੇ ਬਰੋਬਰ ਦੇ ਗੇਅਰ ਦੀ ਸਾਰੀ ਉਹ ਆ, ਜਿਹੜੀਆਂ KS ਦੀਆਂ ਮਸ਼ੀਨਾਂ ਦਾ ਬਰੋਬਰ ਦਾ ਗੇਅਰ ਹੈ, ਡੇਢ ਸਵਾ ਵਾਲੀ ਦਾ ਉਹਦਾ ਨਹੀਂ ਹੈਗਾ, ਜਿਹੜੀਆਂ ਦੇ ਬਰੋਬਰ ਦਾ ਗੇਅਰ ਹੈ। ਆਪਾਂ ਮੈਸੀ ਦੀ ਗੱਲ ਕਰੀਏ, ਮਹਿੰਦਰੇ ਦੀ ਗੱਲ ਕਰੀਏ ਤੇ ਫਾਰਮ 60 DX ਦੀ ਗੱਲ ਕਰੀਏ, ਮਹਿੰਦਰਾ 585 ਤੇ 475। ਜੇ ਕਿਸੇ ਨੂੰ ਕੋਈ ਚੱਕਰਾਂ ਦੀ ਦਿੱਕਤ ਆਉਂਦੀ ਹੈ ਤਾਂ ਆਹ ਵੀਡੀਓ ਦੇਖ ਕੇ ਆਪਦੇ ਮੰਨ ਲਓ ਪੁਲੀਆਂ ਪਾਲੀਆਂ ਦੀ ਸੈਟਿੰਗ ਕਰ ਲਓ। ਤੇ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਜਿਹੜੇ YouTube ਤੇ ਦੇਖੀ ਨੇ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਕ ਨਾ ਬਾਈ ਕੋਈ ਕਈ ਵੀਰ ਮੈਸੇਜ ਕਰ ਦਿੰਦੇ ਆ ਵੀ ਯਾਰ ਇੱਦਾਂ ਇੱਦਾਂ ਨਾ ਵੀ ਆਹ ਪੁਲੀ ਗਲਤ ਦੱਸੀ ਜਾਂਦਾ। ਬਾਈ ਜਮਾਂ ਲਿਸਟ ਦੇ ਮੁਤਾਬਕ ਆ ਇਹ, ਕੰਪਨੀ ਰਿਕਮੈਂਡਡ ਕਰਦੀ ਆ ਜਿਹੜੀਆਂ ਪੁਲੀਆਂ ਆਪਾਂ ਦੱਸੀ ਜਾਂਦੇ ਆ।
ਇਹਨਾਂ ਤੇ ਚੱਲੂਗਾ, ਸਹੀ ਚੱਲੂਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ ਬਾਈ। ਧੰਨਵਾਦ।